Tiwana Radio ਦੇ ਸਤਿਕਾਰਯੋਗ ਸਰੋਤਿਓ, ਕੁਝ ਦੇਰ ਕਾਲ ਨਹੀਂ ਲਵਾਂਗੇ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਖੁਸ਼ੀਆਂ ਦੇ, ਹੈਪੀਨੈਸ ਤੇ, ਕਿਉਂਕਿ ਡਿਪ੍ਰੈਸ਼ਨ ਲਗਾਤਾਰ ਵੱਧ ਰਿਹਾ ਹੈ। ਮੈਂ ਅਕਸਰ ਕਹਿਣਾ ਹੁੰਦਾ ਕਿ ਮਾਰਚ ਤੋਂ ਸਤੰਬਰ ਤੱਕ ਇਹ ਮਹੀਨੇ ਖੁਦਕੁਸ਼ੀਆਂ ਦੀ ਰੁੱਤ ਹੁੰਦੀ ਹੈ। ਇਸ ਨੂੰ ਖੁਸ਼ੀਆਂ ਦੀ ਰੁੱਤ 'ਚ ਕਿਵੇਂ ਬਦਲਣਾ, ਇਸ ਦੇ ਲਈ ਜਿੰਨਾ ਕੁ ਵੀ ਗਿਆਨ, ਜੀਵਨ ਜਾਚ, ਚੱਜ ਅਚਾਰ, ਕਾਰ ਵਿਹਾਰ ਅਸੀਂ ਸਿੱਖ ਲਈਏ, ਓਨਾ ਕੁ ਬਿਹਤਰ ਹੈ। ਇਸ ਖੁਸ਼ੀ ਨੂੰ ਹਾਸਲ ਕਰਨ ਦੇ ਲਈ ਬਹੁਤ ਤੌਰ ਤਰੀਕੇ ਨੇ ਜਿਹੜੇ ਸ਼ਾਇਦ ਸਾਨੂੰ ਨਹੀਂ ਪਤਾ, ਪਰ ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰੀਏ ਤਾਂ ਅਸੀਂ ਖੁਸ਼ੀਆਂ ਦਾ ਖਜ਼ਾਨਾ ਮਾਣ ਸਕਦੇ ਹਾਂ, ਖੁਦਕੁਸ਼ੀਆਂ ਤੋਂ ਦੂਰ ਹੋ ਸਕਦੇ ਹਾਂ। ਤੇ ਇਸ ਬਾਰੇ ਪ੍ਰੋਫੈਸਰ ਅੱਛਰੂ ਸਿੰਘ ਉੱਘੇ ਲੇਖਕ ਨੇ, ਉਹਨਾਂ ਦਾ ਇੱਕ ਆਰਟੀਕਲ ਹੈ, ਮੈਂ ਉਹ ਤੁਹਾਡੇ ਨਾਲ ਸਾਂਝਾ ਕਰਾਂਗਾ। ਤੇ ਜਿਸ ਤਰ੍ਹਾਂ ਡਿਪ੍ਰੈਸ਼ਨ, ਉਦਾਸੀਆਂ, ਨਿਰਾਸ਼ਤਾ, ਲੜਾਈ ਝਗੜੇ ਵੱਧ ਰਹੇ ਨੇ, ਇਹ ਜਿਹੜੀ ਰੁੱਤ ਹੈ ਪੰਜਾਬ ਦੇ ਵਿੱਚ ਬਹੁਤ ਖਤਰਨਾਕ ਰੁੱਤ ਹੈ। ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ, ਜਿਵੇਂ ਲੋਕ ਬੋਲੀਆਂ ਸ਼ਾਦੀ ਭਰਦੀਆਂ ਨੇ ਕਿ ਸਹੁਰਾ ਜੀ ਮੈਂ ਅਰਜ਼ ਕਰੇਨੀ ਹਾਂ, ਅਰਜ਼ ਕਰੇਨੀ ਹਾਂ, ਤੁਹਾਡੀ ਦਾੜ੍ਹੀ ਨੂੰ ਅੱਡ ਕਰ ਦਿਓ, ਸਾਨੂੰ ਅੱਡ ਕਰ ਦਿਓ ਆਉਂਦੀ ਹਾੜ੍ਹੀ ਨੂੰ। ਇਹ ਜਿਹੜੀ ਵਿਸਾਖੀ ਦੀ ਰੁੱਤ ਹੈ, ਖੁਸ਼ੀਆਂ ਖੇੜਿਆਂ ਦੀ ਰੁੱਤ ਹੈ, ਪਰ ਇਸ ਵਿਸਾਖੀ ਦੀ ਰੁੱਤ ਦੇ ਦੌਰਾਨ ਫਿਰ ਮੌਸਮ ਤਬਦੀਲ ਹੁੰਦਾ ਹੈ ਤੇ ਘਰਾਂ 'ਚ ਦਾਣੇ ਆਉਂਦੇ ਨੇ, ਕਈਆਂ ਦੇ ਕਮਲੇ ਸਿਆਣੇ ਆਉਂਦੇ ਨੇ ਤੇ ਕਈਆਂ ਦੇ ਦਾਣੇ ਕਿਰ ਜਾਂਦੇ ਨੇ। ਜ਼ਮੀਨਾਂ ਦੀ ਵੰਡ ਸ਼ੁਰੂ ਹੁੰਦੀ ਹੈ, ਸੀਰ ਬਦਲਦੇ ਨੇ, ਖੇਤੀ ਵਰ੍ਹਾ ਆ। ਇਸ ਖਿੱਤੇ ਦੇ ਵਿੱਚ ਬਹੁਤ ਸਾਰੇ ਕਾਰਨ ਬਣਦੇ ਨੇ ਕਿ ਇਹ ਜਿਹੜਾ ਸਮਾਂ ਸ਼ੁਰੂ ਹੁੰਦਾ ਹੈ, ਇਹ ਫਿਰ ਸਤੰਬਰ ਅਕਤੂਬਰ ਤੱਕ ਖੁਦਕੁਸ਼ੀਆਂ ਦੇ ਵਿੱਚ ਬਦਲ ਰਿਹਾ। ਸਾਲ ਦਾ ਲੇਖਾ ਜੋਖਾ ਬੰਦਾ ਕਰਦਾ ਹੈ ਤੇ ਪੱਲੇ ਕੀ ਬਚਦਾ ਹੈ? ਪੱਲੇ ਪਈਆਂ ਚਾਰ ਛਿੱਲੜਾਂ, ਸਾਰਾ ਬੋਹਲ ਵੇਚ ਘੱਤਿਆ। ਉਹ ਸਿਲਸਿਲਾ ਜਦੋਂ ਬਣਦਾ ਹੈ ਤੇ ਫਿਰ ਬੰਦਾ ਖੁਸ਼ੀ ਨਹੀਂ, ਖੁਦਕੁਸ਼ੀ ਵੱਲ ਨੂੰ ਪੈਰ ਪੁੱਟਦਾ। ਸੋ ਇਸ ਮੁਤੱਲਕ ਪ੍ਰੋਫੈਸਰ ਅੱਛਰੂ ਸਿੰਘ ਲਿਖਦੇ ਨੇ ਕਿ ਸੰਸਾਰ ਦੇ ਵਿੱਚ ਹਰ ਵਿਅਕਤੀ ਖੁਸ਼ੀ ਪ੍ਰਾਪਤ ਕਰਨੀ ਚਾਹੁੰਦਾ, ਮਾਣਨਾ ਚਾਹੁੰਦਾ, ਖੁਸ਼ ਰਹਿਣਾ ਚਾਹੁੰਦਾ, ਖੁਸ਼ਹਾਲੀ ਚਾਹੁੰਦਾ। ਪਰ ਸਵਾਲ ਪੈਦਾ ਹੁੰਦਾ ਕਿ ਲੱਖ ਕੋਸ਼ਿਸ਼ਾਂ ਦੇ ਨਾਲ ਇਹ ਖੁਸ਼ੀ ਮਿਲਦੀ ਹੈ ਤੇ ਫਿਰ ਵੀ ਕਈ ਵਾਰੀ ਨਹੀਂ ਮਿਲਦੀ, ਇਹ ਮਿਲੇ ਤਾਂ ਮਿਲੇ ਕਿਵੇਂ? ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਅਨਮੋਲ ਬਚਨ ਹੈ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਰਸੰਦੇਹ ਸਤਿਗੁਰ ਦੀ ਮਿਹਰ ਤੋਂ ਬਿਨਾਂ ਕੋਈ ਜੀਵ ਨਾ ਤਾਂ ਪ੍ਰਾਪਤੀ ਕਰ ਸਕਦਾ ਹੈ ਤੇ ਨਾ ਹੀ ਮਨੁੱਖ ਨੂੰ ਕੋਈ ਖੁਸ਼ੀ ਮਿਲ ਸਕਦੀ ਹੈ। ਪਰ ਇਸ ਦਾ ਭਾਵ ਇਹ ਬਿਲਕੁਲ ਨਿਆਂ ਨਹੀਂ ਲਿਆ ਜਾਣਾ ਚਾਹੀਦਾ। ਚਾਹੀਦਾ ਤਾਂ ਇਹ ਹੈ ਕਿ ਮਨੁੱਖ ਵੀ ਹੱਥ ਤੇ ਹੱਥ ਧਰ ਕੇ ਬੈਠਾ ਰਹੇ ਤੇ ਸਤਿਗੁਰ ਦੀ ਸੁਵੱਲੀ ਨਜ਼ਰ ਦੀ ਉਡੀਕ ਕਰਦਾ ਰਹੇ, ਹੋਣਾ ਤਾਂ ਇਹ ਵੀ ਨਹੀਂ ਚਾਹੀਦਾ।
ਕਿ ਜੇ ਸਾਰਾ ਕੁਝ ਸਤਿਗੁਰ ਨੇ ਦੇਣਾ ਹੈ ਤੇ ਫਿਰ ਅਸੀਂ ਹੱਥ ਤੇ ਹੱਥ ਧਰ ਕੇ ਥੋੜ੍ਹੀ ਬੈਠੇ ਰਵਾਂਗੇ, ਸਾਨੂੰ ਹੱਥ ਹਿਲਾਉਣਾ ਪਏਗਾ। ਪਰ ਅਸੀਂ ਕਈ ਵਾਰੀ ਟੇਕ ਇਸ 'ਤੇ ਰੱਖ ਲੈਂਦੇ ਹਾਂ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਉਹਦੀ ਬਖਸ਼ਿਸ਼ ਨਦਰ ਤਾਂ ਜ਼ਰੂਰੀ ਹੈ, ਪਰ ਸਾਨੂੰ ਵੀ ਮਾੜਾ ਮੋਟਾ ਕੁਛ ਪੋਜ਼ੀਟਿਵ ਹੋਣਾ ਪਏਗਾ। ਨਾਲ ਨਾਲ ਐਨਾਲਿਸਿਸ ਆਪਾਂ ਕਰਦੇ ਜਾਵਾਂਗੇ। ਪ੍ਰੋਫੈਸਰ ਸਾਹਿਬ ਲਿਖਦੇ ਨੇ ਕਿ ਗੁਰਬਾਣੀ ਜਾਂ ਕੋਈ ਵੀ ਹੋਰ ਮਹਾਂਪੁਰਖ ਮਨੁੱਖ ਨੂੰ ਵਿਹਲਾ ਬਹਿਣ ਜਾਂ ਆਪਣੇ ਆਚਾਰ ਵਿਹਾਰ ਬਾਰੇ ਅਵੇਸਲਾ ਹੋਣ ਦੀ ਸਿੱਖਿਆ ਨਹੀਂ ਦਿੰਦਾ, ਤੇ ਇਹ ਸਾਰੇ ਮਨੁੱਖ ਹਮੇਸ਼ਾ ਕਾਰਜਸ਼ੀਲ ਰਹਿਣ ਤੇ ਸੱਚੀ ਸੁੱਚੀ ਕਿਰਤ ਤੇ ਸਾਫ਼ ਸੁਥਰਾ ਜੀਵਨ ਬਤੀਤ ਕਰਨ ਤੇ ਲੋੜਵੰਦਾਂ ਦੀ ਸਹਾਇਤਾ ਤੇ ਸਰਬੱਤ ਦਾ ਭਲਾ ਲੋਚਣ ਤੇ ਨਾਮ ਸਿਮਰਨ ਦੇ ਵਿੱਚ ਲੱਗੇ ਰਹਿਣ ਦੀ ਪ੍ਰੇਰਣਾ ਦਿੰਦੇ ਨੇ। ਮਨ ਹਾਲੀ ਕਰਸਾਨੀ ਕਰਨੀ ਰੱਖ ਗਰੀਬੀ ਵੇਸ, ਹੈ ਨਾ। ਸੋ ਆਪਣੇ ਹੱਥੀਂ ਆਪਣਾ ਕਾਜ ਸਵਾਰੇ, ਕਿੰਨਾ ਕੁਛ ਸੇਧ ਦਿੱਤੀ ਗਈ। ਮੈਂ ਅਕਸਰ ਜ਼ਿਕਰ ਕਰਦਾ ਹੁੰਦਾ ਕਿ ਗੁਰੂ ਨਾਨਕ ਸਾਹਿਬ ਨੇ ਮੱਝਾਂ ਚਾਰੀਆਂ, ਕ੍ਰਿਸ਼ਨ ਜੀ ਨੇ ਗਾਈਆਂ, ਈਸਾ ਮਸੀਹ ਨੇ ਭੇਡਾਂ ਤੇ ਹਜ਼ਰਤ ਮੁਹੰਮਦ ਸਾਹਿਬ ਨੇ ਊਠ ਤੇ ਗਧੇ ਚਾਰੇ। ਪਰ ਅੱਜ ਕੱਲ੍ਹ ਧਰਮ ਦੇ ਨਾਂ 'ਤੇ ਬਹੁਤੇ ਗਧੇ ਬੰਦਿਆਂ ਨੂੰ ਚਾਰਦੇ ਨੇ, ਸਥਿਤੀ ਇਹ ਵੀ ਹੈ। ਬਹੁਤੇ ਵਿਦਵਾਨ ਵੀ ਨੇ, ਬਹੁਤੇ ਪੱਤਰਕਾਰ ਵੀ ਨੇ। ਇਹ ਜਿਹੜੇ ਚਾਰੇ ਮਹਾਂਪੁਰਖਾਂ ਦਾ, ਗੁਰੂ ਸਾਹਿਬਾਨ ਦਾ ਮੈਂ ਜ਼ਿਕਰ ਕੀਤਾ, ਇਹਨਾਂ ਨੇ ਆਮ ਲੋਕਾਂ ਵਾਲੀ ਕਿਰਤ ਕੀਤੀ ਹੈ। ਪਰ ਅੱਜ ਇਸ ਪਸ਼ੂਆਂ ਦੇ ਧੰਦੇ ਨਾਲ ਜੁੜੇ ਲੋਕਾਂ ਦਾ ਸੁਸਾਇਟੀ 'ਚ ਸਟੇਟਸ ਕੀ ਹੈ? ਵਾਈਟ ਕਾਲਰ ਜੌਬ ਨੂੰ ਅਸੀਂ ਤਵੱਜੋ ਦਿੰਦੇ ਹਾਂ, ਕਿਰਤ ਦੀ ਬਜਾਏ ਅਸੀਂ ਕੀਰਤਨ ਨੂੰ ਤਵੱਜੋ ਜ਼ਿਆਦਾ ਦੇਣ ਲੱਗ ਪਏ। ਕਲਯੁਗ ਮੈਂ ਕੀਰਤਨ ਪ੍ਰਧਾਨਾ ਅਸੀਂ ਜ਼ਿਆਦਾ ਸੁਣਦੇ ਹਾਂ ਇਹ ਵਾਕ, ਕਿਉਂਕਿ ਕੀਰਤਨੀਆਂ ਨੂੰ ਰਾਸ ਆਉਂਦਾ ਜਿਨ੍ਹਾਂ ਦੀ ਜੌਬ ਹੈ। ਪਰ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਜਿਹੜਾ ਸੁਨੇਹਾ ਸੀ ਇਹ ਕਿੰਨਾ ਕੁ ਇੰਪਲੀਮੈਂਟ ਹੁੰਦਾ ਹੈ? ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਪਾਈਐ ਖਾਤ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਚਖਣਾ ਚਾਖ, ਕਿੰਨਾ ਕੁ ਅਸੀਂ ਸੁਣਦੇ ਹਾਂ। ਖੈਰ, ਪ੍ਰੋਫੈਸਰ ਅੱਛਰੂ ਸਿੰਘ ਲਿਖਦੇ ਨੇ ਕਿ ਖੁਸ਼ੀ ਦੇ ਖਜ਼ਾਨੇ ਵੱਲ ਪਹਿਲਾ ਕਦਮ ਇਹ ਸਮਝਣਾ ਚਾਹੀਦਾ ਹੈ ਕਿ ਖੁਸ਼ੀ ਕੋਈ ਬਾਹਰੀ ਸ਼ੈ ਨਹੀਂ, ਇਹ ਸਾਡੇ ਮਨ ਨਾਲ ਸੰਬੰਧਿਤ ਹੈ। ਬਾਹਰੀ ਵਸਤਾਂ ਸਾਨੂੰ ਸੁੱਖ ਆਰਾਮ ਤਾਂ ਦੇ ਸਕਦੀਆਂ ਨੇ, ਪਰ ਖੁਸ਼ੀ ਨਹੀਂ। ਨਿਰਸੰਦੇਹ ਸਾਡੀ ਸਿਹਤ, ਸਾਡੀ ਪਰਿਵਾਰਕ ਸਥਿਤੀ, ਸਾਡੇ ਆਰਥਿਕ ਹਾਲਾਤ, ਸਾਡੇ ਆਲੇ ਦੁਆਲੇ ਦੇ ਹਾਲਾਤ ਵੀ ਬਹੁਤ ਹੱਦ ਤੱਕ ਸਾਡੀ ਖੁਸ਼ੀ ਨੂੰ ਪ੍ਰਭਾਵਿਤ ਕਰਦੇ ਨੇ। ਅਸੀਂ ਜ਼ਿੰਦਗੀ 'ਚ ਬਹੁਤ ਸਾਰੇ ਅਜਿਹੇ ਵਿਅਕਤੀ ਦੇਖਦੇ ਹਾਂ ਜੋ ਜੀਵਨ ਦੇ ਵਿੱਚ ਪੂਰੀ ਹਰ ਦੁਸ਼ਵਾਰੀ, ਤੰਗੀ, ਤਰੋਸ਼ੀ ਦੇ ਬਾਵਜੂਦ ਚੜ੍ਹਦੀ ਕਲਾ 'ਚ ਰਹਿੰਦੇ ਨੇ। ਅਸਲ ਨਾਮ ਖੁਮਾਰੀ ਉਹਨਾਂ 'ਤੇ ਹੁੰਦੀ ਹੈ। ਦੂਜੇ ਬੰਨੇ ਬਹੁਤ ਸਾਰੇ ਅਜਿਹੇ ਵੀ ਦੁਖਿਆਰੇ ਨੇ ਜੋ ਸਭ ਕੁਝ ਠੀਕ ਹੋਣ ਦੇ ਬਾਵਜੂਦ ਨਾ ਖੁਸ਼ ਨੇ। ਉਹ ਖੁਸ਼ੀ ਨੂੰ ਬਾਹਰੀ ਵਸਤਾਂ 'ਚੋਂ ਲੱਭਦੇ ਨੇ, ਜਦੋਂ ਕਿ ਇਸ ਦੀ ਪ੍ਰਾਪਤੀ ਮਨੁੱਖ ਦੇ ਅੰਦਰ ਵੱਲ ਹੁੰਦੀ ਹੈ। ਸਮਝਣ ਵਾਲੀ ਇਹ ਗੱਲ ਹੈ ਕਿ ਮਨ ਕੰਡਿਆਂ ਨੂੰ ਫੁੱਲ ਤੇ ਪਤਝੜ ਨੂੰ ਬਹਾਰ ਤੇ ਨਰਕ ਨੂੰ ਸਵਰਗ ਬਣਾਉਣ ਦੀ ਸ਼ਕਤੀ ਰੱਖਦਾ ਹੈ।
ਮਨ ਚੰਗਾ ਤਾਂ ਕਟੋਰੇ 'ਚ ਗੰਗਾ। ਜਿਸ ਵੀ ਵਿਅਕਤੀ ਨੇ ਇਸ ਤੱਥ ਨੂੰ ਸਮਝ ਲਿਆ ਕਿ ਮਨ ਨੂੰ ਇੱਕ ਵਾਰੀ ਖੁਸ਼ੀ ਦੇ ਮਾਰਗ ਤੇ ਤੋਰ ਲਿਆ ਤੇ ਫਿਰ ਇਸ ਮਾਰਗ ਤੇ ਚੱਲਦਾ ਹੀ ਰਹਿੰਦਾ। ਸੱਚੇ ਮਾਰਗ ਚੱਲਦਿਆਂ ਫਿਰ ਉਸਤਤ ਕਰੇ ਜਹਾਨ। ਸੋ ਖੁਸ਼ੀ ਨੂੰ ਪ੍ਰਾਪਤ ਕਰਨ ਤੇ ਮਾਣਨ ਲਈ ਸਭ ਤੋਂ ਪਹਿਲਾਂ ਮਨੁੱਖ ਨੂੰ ਆਪਣੀ ਸੋਚ, ਆਪਣੇ ਜੀਵਨ ਪ੍ਰਤੀ ਪਹੁੰਚ ਨੂੰ ਸਹੀ ਦਿਸ਼ਾ ਤੇ ਦਸ਼ਾ ਦੇਣ ਦੀ ਲੋੜ ਹੈ। ਪ੍ਰੋਫੈਸਰ ਸਾਹਿਬ ਲਿਖਦੇ ਨੇ ਕਿ ਖੁਸ਼ੀ ਦਾ ਮਾਰਗ ਦਾ ਅਗਲਾ ਕਦਮ ਹੈ ਹਾਂ ਪੱਖੀ ਪੋਜ਼ਿਟਿਵ ਹੋਣਾ। ਇਸ ਦਾ ਨਾ ਪੱਖੀ ਵਿਵਹਾਰ, ਹਾਂ ਪੱਖੀ ਵਿਵਹਾਰ ਇਸੇ ਤੋਂ ਉਪਜਦਾ ਹੈ, ਪੋਜ਼ਿਟਿਵਿਟੀ। ਜੋ ਮਨੁੱਖ ਅਸਫਲਤਾਵਾਂ ਦੇ ਵਿੱਚੋਂ ਸਫਲਤਾ, ਸਮੱਸਿਆਵਾਂ ਚੋਂ ਜਿਹੜਾ ਹੱਲ ਕੱਢਣ ਦੀ ਕੋਸ਼ਿਸ਼ ਕਰਦਾ, ਉਸ ਨੂੰ ਹਨੇਰੀਆਂ ਰਾਤਾਂ ਚੋਂ ਚਾਨਣ ਮਿਲਦਾ ਹੈ। ਅਜਿਹੀ ਸੋਚ ਨਾਲ ਮਨੁੱਖ ਆਪਣੇ ਜੀਵਨ ਦਾ ਪੂਰਾ ਲੁਤਫ ਲੈਂਦਾ ਹੈ, ਹਰ ਦੁਸ਼ਵਾਰੀ ਨੂੰ ਸਿੱਝ ਲੈਂਦਾ ਹੈ। ਹਾਂ ਪੱਖੀ ਸੋਚ ਨਾਲ ਮਨੁੱਖ ਨੂੰ ਸਭ ਕੁਝ ਚੰਗਾ, ਭਰਿਆ ਭਰਿਆ ਤੇ ਪਿਆਰਾ ਲੱਗਦਾ ਹੈ। ਉਹ ਅੱਧਾ ਗਲਾਸ ਖਾਲੀ ਨਹੀਂ ਸਮਝਦਾ, ਅੱਧਾ ਭਰਿਆ ਸਮਝਦਾ। ਖੁਸ਼ੀ ਦਾ ਤੀਜਾ ਕਦਮ ਹੈ ਮਿਹਨਤ ਦੀ ਆਦਤ। ਮਿਹਨਤ ਦਾ ਕੋਈ ਬਦਲ ਨਹੀਂ। ਆਪਾਂ ਅਕਸਰ ਕਹਿੰਦੇ ਹਾਂ ਕਿਰਤ। ਕਿਰਤ ਬੰਦੇ ਦੀਆਂ ਕਤਿੱਤਾਂ ਨੂੰ ਖਤਮ ਕਰਦੀ ਹੈ। ਸਖਤ ਤੋਂ ਸਖਤ ਕਿਰਤ ਤੁਹਾਡੇ ਮਨ ਦੇ ਵਿੱਚ ਜਿਹੜੇ ਕੁਛ ਕਤਿੱਤਾਂ ਹੁੰਦੀਆਂ ਨੇ, ਕਿਸੇ ਨੂੰ ਚੋਰੀ ਦੇ ਗੁੜ ਦੀ, ਕਿਸੇ ਨੂੰ ਚੋਰੀ ਦੀ, ਕਿਸੇ ਨੂੰ ਸ਼ਰਾਬ ਦੀ, ਕਿਸੇ ਨੂੰ ਹੋਰ ਕਿਸੇ ਚੀਜ਼ ਦੀ। ਜਦੋਂ ਬੰਦਾ ਥੱਕਿਆ ਟੁੱਟਿਆ ਹੁੰਦਾ, ਕਹਿੰਦਾ ਛੱਡ ਪਰੇ ਯਾਰ, ਕੀ ਜਾਣਾ, ਸੌਂ ਲਈਏ। ਸੋ ਉਹ ਜਿਹੜੀ ਨੀਂਦ ਰਾਣੀ ਹੈ ਨਾ, ਉਹ ਤੁਹਾਡੀ ਪਟਰਾਣੀ ਹੋਣੀ ਚਾਹੀਦੀ ਹੈ, ਹੈ ਨਾ। ਨੀਂਦ ਇਹ ਨਹੀਂ ਕਿ ਲਾਲਚ ਹੋਵੇ, ਮਤਲਬ ਜਦੋਂ ਤੁਸੀਂ ਥੱਕੇ ਟੁੱਟੇ ਹੋ ਨਾ, ਤੇ ਫਿਰ ਉਹ ਬੰਦੇ ਦਾ ਜਿਹੜੇ ਨੈਗੇਟਿਵ ਚੀਜ਼ਾਂ ਨੇ ਉਹਨਾਂ ਦੀ ਬਜਾਏ ਅਗਲਾ ਕਹਿੰਦਾ ਯਾਰ ਸੌਂਈਏ। ਸੌਣ 'ਚ ਵੀ ਬਹੁਤ ਲੁਤਫ ਹੈ, ਪਰ ਜੇ ਗੋਲੀਆਂ ਖਾ ਕੇ ਸੌਣਾ ਪਵੇ ਤੇ ਫਿਰ ਨੀਂਦ ਨੀਂਦ ਨਹੀਂ ਹੁੰਦੀ। ਸੋ ਵਿਹਲਾ ਮਨੁੱਖ ਦੂਜਿਆਂ ਦੇ ਉੱਪਰ ਆਪਣੇ ਆਪ 'ਚ ਇੱਕ ਬੋਝ ਹੁੰਦਾ। ਜੋ ਮਿਹਨਤ ਕਰਦੇ ਨੇ, ਸਫਲਤਾ ਉਹਨਾਂ ਦੇ ਪੈਰ ਚੁੰਮਦੀ ਹੈ। ਖੁਸ਼ੀ ਉਹਨਾਂ ਨੂੰ ਹੀ ਹਮੇਸ਼ਾ ਕਲਾਵੇ 'ਚ ਲੈਂਦੀ ਹੈ। ਸੋ ਜਿੰਨੀ ਕੁ ਵੀ ਮਿਹਨਤ ਮੁਸ਼ੱਕਤ ਕਰ ਸਕੋ ਉਹ ਬਿਹਤਰ ਹੈ। ਮੈਂ ਅਕਸਰ ਜ਼ਿਕਰ ਕਰਦਾ ਹੁੰਦਾ ਕਿ ਪੰਜਾਬ ਦੇ ਵਿੱਚ ਭਾਵੇਂ ਧਰਮ ਦਾ ਗੁਰਵਾਕ ਕਲਚਰ ਸਾਨੂੰ ਕਹਿੰਦੇ ਨੇ ਕਿ ਨਾ ਭੂਖੇ ਭਗਤੀ ਕੀਜੈ ਮਾਲਾ ਆਪਣੀ ਲੀਜੈ, ਕਿ ਭੁੱਖਿਆਂ ਭਗਤੀ ਵੀ ਨਹੀਂ ਹੁੰਦੀ, ਮਿਹਨਤਾਨਾ ਚਾਹੀਦਾ। ਪਰ ਦੂਸਰੇ ਬੰਨੇ ਜਿਹੜਾ ਪੰਜਾਬ ਦਾ ਫੋਕ ਕਲਚਰ ਹੈ ਉਹ ਇਸ ਗੱਲ ਦਾ ਧਾਰਨੀ ਹੈ ਕਿ ਵਿਹਲ ਨਾਲੋਂ ਵਗਾਰ ਭਲੀ, ਕਿ ਤੁਸੀਂ ਵਗਾਰ ਕਰਦੇ ਹੋ ਕਿਸੇ ਦੀ, ਫ੍ਰੀ ਕੰਮ ਕਰਦੇ ਹੋ, ਅਗਲਾ ਪੈਸੇ ਵੇਜਸ ਨਹੀਂ ਦਿੰਦਾ, ਕੋਈ ਗੱਲ ਨਹੀਂ, ਤੁਸੀਂ ਜੇ ਮੁਸ਼ੱਕਤ ਕੀਤੀ, ਆਪਣੀਆਂ ਕੈਲਰੀਜ਼ ਬਰਨ ਕੀਤੀਆਂ, ਆਪਣੀ ਤਾਕਤ ਦਾ ਪ੍ਰਦਰਸ਼ਨ ਕੀਤਾ, ਥੱਕ ਕੇ ਨੀਂਦ ਤਾਂ ਆਊਗੀ ਨਾ। ਚਲੋ ਕਿਸੇ ਦਾ ਕੰਮ ਸਰ ਗਿਆ, ਉਹਨੇ ਮਿਹਨਤਾਨਾ ਨਹੀਂ ਦਿੱਤਾ, ਦਿਹਾੜੀ ਨਹੀਂ ਦਿੱਤੀ, ਪਰ ਕਿਤੇ ਨਾ ਕਿਤੇ ਕਦੇ ਤਾਂ ਯਾਦ ਕਰੂਗਾ ਨਾ। ਪਰ ਉਹਦੇ 'ਚ ਸਾਡੇ ਸਰੀਰ ਨੂੰ ਵੀ ਨਕਲੋ ਹਰਕਤ ਮਿਲੇਗੀ, ਜਿਹੜੀ ਸਾਡੇ ਲਈ ਵਿਹਲ ਦੇ ਨਾਲੋਂ ਵਗਾਰ ਚੰਗੀ ਹੈ। ਵਿਹਲਾ ਮਨ ਸ਼ੈਤਾਨ ਦਾ ਘਰ। ਖੈਰ, ਮਿਹਨਤ ਤੁਹਾਨੂੰ ਬਹੁਤ ਮਾਇਆ ਨਾਜ਼ ਖੁਸ਼ੀ ਬਖਸ਼ਦੀ ਹੈ। ਵਿਹਲੜਪਣਾ ਆਲਸ ਨੂੰ ਜਨਮ ਦਾ, ਇਸ ਲਈ ਸਾਡੀ ਸਰੀਰਕ ਸਿਹਤ ਵਿਗੜਦੀ ਹੈ, ਮਨੋਬਲ ਡਿੱਗਦਾ ਹੈ, ਨੀਂਦ ਉੱਡਦੀ ਹੈ ਤੇ ਕਤਿੱਤਾਂ ਆਉਂਦੀਆਂ ਨੇ, ਸ਼ੈਤਾਨੀ ਵਿਹਲੇ ਮਨ 'ਚ ਆਉਂਦੀ ਹੈ।
ਮਨੁੱਖ ਲਈ ਸੋਹਣਾ, ਵੱਡਾ ਤੇ ਅਮੀਰ ਹੋਣਾ, ਚੰਗਾ ਹੋਣਾ ਵਧੇਰੇ ਮਹੱਤਵਪੂਰਨ ਹੁੰਦਾ, ਕਿਉਂਕਿ ਸੱਚੀ ਖੁਸ਼ੀ ਨਾ ਸੁਹੱਪਣ ਵਿੱਚ ਹੈ, ਨਾ ਅਮੀਰੀ 'ਚ, ਨਾ ਦੁਨਿਆਵੀ ਵਡੱਪਣ 'ਚ। ਇਹ ਤਾਂ ਮਨੁੱਖ ਨੂੰ ਕੇਵਲ ਚੰਗਾ ਬਣਨ ਨਾਲ ਹੀ ਮਿਲ ਸਕਦੀ ਹੈ। ਚੰਗੇ ਬਣਨ ਲਈ ਸਾਨੂੰ ਆਪਣੇ ਮਨ ਵਿੱਚ ਚੰਗੇ ਵਿਚਾਰ ਲਿਆਉਣੇ ਚਾਹੀਦੇ ਨੇ, ਜ਼ੁਬਾਨ ਤੋਂ ਚੰਗੇ ਸ਼ਬਦ ਬੋਲਣੇ ਪੈਣਗੇ, ਹੱਥਾਂ ਨਾਲ ਚੰਗੇ ਕਾਰਜ ਕਰਨੇ ਪੈਣਗੇ, ਦੂਜੇ ਲੋਕਾਂ ਦੇ ਵਿੱਚ ਖੁਸ਼ੀ ਵੰਡਣੀ ਪਏਗੀ। ਤੁਸੀਂ ਵੇਖੋ ਕਿ ਹੁਣ ਆਪਣਾ ਹਰਦੀਪ ਜੋਸ਼ਨ ਹੋਰਾਂ ਦਾ ਕਮੈਂਟ ਆਇਆ ਅੱਜ, ਉਹ ਕਹਿੰਦੇ ਤੁਸੀਂ ਤਾਲਿਬਾਨ ਲਿਆਉਣਾ ਚਾਹੁੰਦੇ ਹੋ। ਚਲੋ ਅਸੀਂ ਜਵਾਬ ਦਿੱਤਾ, ਸੁਰਿੰਦਰ ਜੀ ਨੇ ਜਵਾਬ ਦਿੱਤਾ, ਤਲਖੀ ਆਈ। ਕੀ ਤਾਲਿਬਾਨ ਸਾਡੇ ਮਾਮੇ ਦੇ ਪੁੱਤ ਨੇ ਕਿ ਉਹਨਾਂ ਨੂੰ ਅਸੀਂ ਲਿਆਉਣਾ ਚਾਹੁੰਦੇ ਹਾਂ? ਜ਼ੁਬਾਨ ਥੋੜ੍ਹੀ ਜਿਹੀ ਉਹਨਾਂ ਦੀ ਫਿਸਲੀ ਤੇ ਫਿਰ ਸਾਨੂੰ ਵੀ ਉਸੇ ਜ਼ੁਬਾਨ 'ਚ ਆਪਣੇ ਆਪ ਨੂੰ ਫਿਸਲਾਉਣਾ ਪਿਆ। ਹੁਣ ਅੱਜ ਜੇ ਕਿਤੇ ਜੋਸ਼ਨ ਸਾਹਿਬ ਦੇ ਮਨ ਦੀ ਸਥਿਤੀ ਵੇਖੀ ਜਾਈਏ ਐਕਸਰੇ ਦੀ, ਤੇ ਕਿੰਨਾ ਰੋਹ ਹੋਏਗਾ ਉਹਨਾਂ ਦਾ ਮੇਰੇ ਪ੍ਰਤੀ, ਖਾਸ ਕਰਕੇ ਸੁਰਿੰਦਰ ਜੀ ਹੋਰਾਂ ਪ੍ਰਤੀ। ਤੇ ਸੁਰਿੰਦਰ ਦੇ ਮਨ 'ਚ ਵੀ ਰੰਜ ਹੋਏਗਾ ਜੋਸ਼ਨ ਪ੍ਰਤੀ ਕਿ ਯਾਰ ਮੈਂ ਕੋਈ ਅੱਤਵਾਦੀ ਪੈਦਾ ਕਰਦਾ। ਸੋ ਜ਼ੁਬਾਨ ਦਾ ਰਸ ਕਈ ਵਾਰੀ ਨਾ ਬੇਲੋੜਾ ਚੋਂਦਾ, ਇਹ ਤੋਂ ਗੁਰੇਜ਼ ਕਰਨਾ ਚਾਹੀਦਾ। ਖਾਸ ਕਰਕੇ ਜਨਤਕ ਤੌਰ 'ਤੇ ਸਾਨੂੰ ਇੱਕ ਜਜ਼ਬਾਤ ਜਾਂ ਇੱਕ ਜਾਬਤੇ ਵਾਲੇ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਜਾਨਵਰਾਂ ਵਾਲੀ ਭਾਸ਼ਾ ਨਹੀਂ, ਲਲਕਾਰੇ ਨਹੀਂ, ਭਾਵੇਂ ਕੋਈ ਵੀ ਹੈ, ਭਾਵੇਂ ਅਸੀਂ ਹਾਂ, ਭਾਵੇਂ ਤੁਸੀਂ ਵੀ ਹੋ। ਖੈਰ, ਇਸ ਨਾਲ ਸਾਡਾ ਮਨ ਤਾਂ ਸ਼ਾਂਤ ਰਹੇਗਾ, ਸਿਹਤ ਤਾਂ ਠੀਕ ਰਹੇਗੀ, ਜੱਗ ਤਾਂ ਸ਼ੋਭਾ ਕਰੇਗਾ, ਪਰ ਸਾਡਾ ਦੁਸ਼ਮਣ ਵੀ ਕਿਤੇ ਨਾ ਕਿਤੇ ਸਮਝੇਗਾ ਕਿ ਯਾਰ ਚਲੋ ਠੀਕ ਹੈ, ਸਾਨੂੰ ਸਲੀਕੇ ਵਾਲੇ ਲਫ਼ਜ਼ ਬੋਲੇ। ਨਹੀਂ, ਮਿਆਰ ਤੇ ਥੱਲੇ ਤੋਂ ਥੱਲੇ ਜਾਂਦੇ ਨੇ। ਜ਼ੁਬਾਨ ਦਾ ਰਸਤਾ ਫਿਰ ਕਈ ਵਾਰੀ ਬਹੁਤ ਕੁਛ ਚੋਂਦਾ ਹੈ, ਇਕੱਲਾ ਚੌਲ ਹੀ ਨਹੀਂ ਚੋਂਦੇ ਪੱਲੇ ਚੋਂ, ਸੋ ਖੂਨ ਵੀ ਚੋਣ ਲੱਗ ਪੈਂਦਾ ਜ਼ੁਬਾਨ ਦੇ ਰਸ ਕਰਕੇ। ਸੋ ਜ਼ੁਬਾਨ 'ਤੇ ਕੰਟਰੋਲ ਬਹੁਤ ਹੋਣਾ ਚਾਹੀਦਾ ਤੁਹਾਡਾ, ਜਨਤਕ ਤੌਰ 'ਤੇ ਵੀ, ਘਰ 'ਚ ਵੀ। ਘਰ 'ਚ ਵੀ ਜੇ ਤੁਸੀਂ ਗਾਲਾਂ ਕੱਢਦੇ ਹੋ ਨਾ, ਤੇ ਕਦੇ ਨਾ ਕਦੇ ਗਾਲ ਮਾਈਕ 'ਤੇ ਵੀ ਨਿਕਲ ਜਾਣੀ ਆ, ਤੇ ਫਿਰ ਸੰਭਲਣੀ ਨਹੀਂ। ਨਿਕਲੀ ਗੱਲ ਜ਼ੁਬਾਨ ਚੋਂ, ਛੱਡਿਆ ਤੀਰ ਕਮਾਨ ਚੋਂ ਵਾਪਸ ਨਾ ਆਵੇ, ਕਦੇ ਬੰਦੇ ਦੀ ਮਾਣਕਾ ਆਦਤ ਨਾ ਜਾਵੇ। ਸੋ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਆਪਣੀ ਭਾਸ਼ਾ ਸਲੀਕੇਦਾਰ ਹੋਵੇ। ਸਲੀਕੇਦਾਰ ਤਾਂ ਹੀ ਹੋਏਗੀ ਜੇ ਅਸੀਂ ਅੱਛੀਆਂ ਕਿਤਾਬਾਂ ਪੜ੍ਹਾਂਗੇ, ਸਾਡੀ ਸੰਗਤ ਚੰਗੀ ਹੋਵੇਗੀ, ਮਨ ਸ਼ਾਂਤ ਹੋਏਗਾ। ਖੁਸ਼ੀ ਦੇ ਮਾਰਗ 'ਤੇ ਚੱਲਣ ਲਈ ਤੇ ਚੱਲਦੇ ਰਹਿਣ ਦੇ ਵਾਸਤੇ ਲਿਖਦੇ ਆ ਪ੍ਰੋਫੈਸਰ ਅੱਛਰੂ ਸਿੰਘ ਕਿ ਅਨੁਸ਼ਾਸਨ ਬੜਾ ਜ਼ਰੂਰੀ ਹੈ। ਕੁਝ ਲੋਕ ਅਨੁਸ਼ਾਸਨ ਨੂੰ ਆਪਣੀ ਸੁਤੰਤਰਤਾ ਉੱਪਰ ਪਾਬੰਦੀ ਤੇ ਖੁਸ਼ੀ ਦੇ ਰਾਹ 'ਚ ਰੁਕਾਵਟ ਸਮਝਦੇ ਨੇ, ਜੋ ਸਰਾਸਰ ਗਲਤ ਹੈ। ਖੇਤ ਦੁਆਲੇ ਕੀਤੀ ਗਈ ਵਾੜ ਖੇਤ ਵਿੱਚ ਬੀਜੀ ਫਸਲ ਦੀ ਹਿਫਾਜ਼ਤ ਲਈ ਹੁੰਦੀ ਹੈ, ਉਸ ਦੀ ਸੁੰਦਰਤਾ ਘੱਟ ਕਰਨ ਲਈ ਨਹੀਂ। ਇਸ ਤਰ੍ਹਾਂ ਸੜਕ 'ਤੇ ਚੱਲਦੇ ਸੜਕੀ ਨਿਯਮਾਂ ਦੀ ਪਾਲਣਾ ਕਰਨ ਨਾਲ ਸਾਡੀ ਸੜਕ 'ਤੇ ਚੱਲਣ ਦੀ ਆਜ਼ਾਦੀ ਕਿਸੇ ਤਰ੍ਹਾਂ ਨਹੀਂ ਵੀ ਘਟਦੀ, ਬਲਕਿ ਇਸ ਤੋਂ ਬਗੈਰ ਆਜ਼ਾਦੀ ਸੰਭਵ ਹੈ। ਡਿਸਿਪਲਨ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਖੁਸ਼ੀ ਦੇ ਮਾਰਗ ਦਾ ਛੇਵਾਂ ਕਦਮ ਇਹ ਲਿਖਦੇ ਆ ਪ੍ਰੋਫੈਸਰ ਸਾਹਿਬ ਕਿ ਸਹਿਜ ਅਵਸਥਾ ਤੇ ਚੜ੍ਹਦੀ ਕਲਾ 'ਚ ਰਹਿਣਾ। ਮਨੁੱਖ ਜ਼ਿੰਦਗੀ ਦੇ ਵਿੱਚ ਦੁੱਖਾਂ ਤੇ ਖੁਸ਼ੀਆਂ ਤੇ ਗਮੀਆਂ ਤੇ ਲਾਭਾਂ, ਨੁਕਸਾਨਾਂ ਤੇ ਮਾਨਾਂ, ਅਪਮਾਨਾਂ ਤੇ ਸਫਲਤਾਵਾਂ ਤੇ ਅਸਫਲਤਾਵਾਂ ਦਾ ਸੁਮੇਲ ਹੈ। ਜਿਵੇਂ ਗੁਰਵਾਕ ਦੁੱਖ ਸੁੱਖ, ਸੁੱਖ ਦੁੱਖ ਦੋ ਦਰ ਕੱਪੜੇ ਦੀ ਸਮਝ ਦਿੰਦਾ, ਪਹਿਰ ਰਜਾਏ ਮਨੁੱਖ। ਸੋ ਸਾਨੂੰ ਚਾਹੀਦਾ ਕਿ ਇਹਨਾਂ ਧੁੱਪਾਂ ਛਾਵਾਂ ਨੂੰ ਦਿਨ ਰਾਤ ਵਾਂਗ ਸਮਝੀਏ, ਨਾ ਸੁੱਖ 'ਚ ਲੋੜ ਤੋਂ ਵੱਧ ਉਤੇਜਿਤ ਹੋਈਏ ਤੇ ਨਾ ਹੀ ਦੁੱਖ ਸਮੇਂ ਢੇਰੀ ਢਾਈਏ।
ਸਗੋਂ ਗੁਰਵਾਕ ਮੁਤਾਬਕ ਇਹ ਹਸੰਦਿਆਂ, ਖਲੰਦਿਆਂ, ਖਵੰਦਿਆਂ, ਪਹਿਨੰਦਿਆਂ ਵਿੱਚੇ ਹੋਵੇ ਮੁਕਤ, ਉਸ ਦੇ ਧਾਰਨੀ ਹੋਈਏ। ਗੁਰੂ ਨਾਨਕ ਸਾਹਿਬ ਦਾ ਮਹਾਂਵਾਕ ਹੈ ਕਿ ਮਨ ਜੀਤੈ ਜਗ ਜੀਤ। ਜੇ ਮਨ ਨੂੰ ਜਿੱਤਣਾ ਤਾਂ ਪੂਰੇ ਸੰਸਾਰ ਨੂੰ ਜਿੱਤਣ ਦੇ ਸਮਾਨ ਹੈ। ਮਨ ਜਿੱਤ ਲਿਆ, ਜੱਗ ਜਿੱਤ ਲਿਆ। ਸੋ ਇਸ ਕਰਕੇ ਮਨ ਨੂੰ ਜਿੰਨਾ ਕੁ ਵੀ ਕਾਬੂ 'ਚ ਕਰ ਲਓਗੇ, ਘੱਟੋ ਘੱਟ ਲੋਕਾਂ ਨਾਲ ਬੋਲਣ ਸਮੇਂ ਆਪਣਾ ਹੀ ਜ਼ੁਬਾਨ ਤੇ ਗਾਲੀ ਗਲੋਚ ਜਾਂ ਗੰਦੀ ਸ਼ਬਦਾਵਲੀ ਤੋਂ ਗੁਰੇਜ਼ ਕਰਾਂਗੇ, ਸੁਖਾਲੇ ਰਹਾਂਗੇ। ਨਹੀਂ ਤਾਂ ਇਹ ਜੀਭ ਛਿੱਤਰ ਵੀ ਪਵਾ ਦਿੰਦੀ ਹੈ, ਹੱਡੀਆਂ ਵੀ ਤੁੜਾ ਦਿੰਦੀ ਹੈ, ਭਾਵੇਂ ਇਹਦੇ 'ਚ ਹੱਡੀ ਨਹੀਂ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ ਤੇ ਬਦਲੇ ਦੀ ਭਾਵਨਾ ਦਾ ਆਮ ਬੰਦਾ ਫਿਰ ਸ਼ਿਕਾਰ ਹੋ ਜਾਂਦਾ ਇਹਨਾਂ ਮਨ ਦੇ ਇੱਧਰ ਉੱਧਰ ਭਟਕਣ ਦੇ ਨਾਲ। ਮਨੁੱਖ ਇੱਕ ਸਮਾਜਿਕ ਜੀਵ ਹੈ। ਜ਼ਿੰਦਗੀ ਦੇ ਵਿੱਚ ਖੁਸ਼ੀ ਪ੍ਰਾਪਤ ਕਰਨ ਲਈ ਸੱਭਿਅਕ ਸਮਾਜ ਦੇ ਹਰ ਨਿਯਮ ਦਾ ਪਾਲਣ ਕਰਨਾ ਤੇ ਇਸ ਨਾਲ ਹਮੇਸ਼ਾ ਇਕਸੁਰਤਾ ਕਾਇਮ ਰੱਖਣ ਦਾ ਯਤਨ ਅਤਿ ਜ਼ਰੂਰੀ ਹੈ। ਇਹ ਇਕਸੁਰਤਾ ਲਈ ਜ਼ਰੂਰੀ ਹੈ ਕਿ ਅਸੀਂ ਆਪਣੇ ਅਧਿਆਪਕਾਂ, ਬਜ਼ੁਰਗਾਂ, ਵੱਡਿਆਂ, ਛੋਟਿਆਂ ਸਭ ਦਾ ਸਤਿਕਾਰ ਕਰੀਏ। ਪਰਿਵਾਰ ਵਿੱਚ ਸੁੱਖ ਸ਼ਾਂਤੀ ਬਣਾ ਕੇ ਰੱਖੀਏ। ਜੇ ਇੱਕ ਬੱਚੇ ਤੋਂ ਗਲਤੀ ਹੋਈ ਹੈ, ਜੇ ਉਸ ਨੂੰ ਬੁਰੀ ਤਰ੍ਹਾਂ ਡਾਂਟਿਆ ਤਾਂ ਉਹ ਜ਼ਿੰਦਗੀ ਭਰ ਯਾਦ ਰੱਖੇਗਾ। ਜੇ ਉਹੀ ਗੱਲ ਮਿੱਠੇ ਪਿਆਰ ਦੀ ਡਾਂਟ ਨਾਲ ਸਮਝਾਈਏ ਤਾਂ ਉਹ ਤੁਹਾਡਾ ਸਤਿਕਾਰ ਕਰੇਗਾ ਕਿ ਯਾਰ ਕੀਤਾ ਤਾਂ ਮੈਂ ਬਹੁਤ ਮਾੜਾ ਸੀ, ਪਰ ਮੈਨੂੰ ਸੋਹਣੇ ਸ਼ਬਦਾਂ ਦੇ ਨਾਲ ਇਹਨਾਂ ਨੇ ਸਮਝਾਇਆ। ਆਪ ਤੋਂ ਛੋਟੇ ਨੂੰ ਕੁੱਟਣਾ ਸੁਖਾਲਾ ਆ, ਗਾਲ ਵੱਡੇ ਨੂੰ ਵੀ ਕੱਢ ਸਕਦੇ ਹੋ, ਪਰ ਉਹਦਾ ਜਿਹੜਾ ਰਿਐਕਸ਼ਨ ਆ ਨਾ, ਉਹ ਕਦੇ ਰੰਜ ਵਾਲਾ ਬਣ ਜਾਂਦਾ ਹੈ। ਪਰ ਇਹਦਾ ਦੂਸਰਿਆਂ ਨੂੰ ਇਹ ਵੀ ਨਹੀਂ ਸਮਝਣਾ ਚਾਹੀਦਾ ਕਿ ਜੇ ਸਮਝ ਸਿਆਣਾ ਅੰਦਰ ਵੜਿਆ, ਮੂਰਖ ਆਖੇ ਮੈਥੋਂ ਡਰਿਆ। ਪਰ ਫਿਰ ਵੀ ਮੂਰਖ ਨਾਲ ਨਾ ਲੁੱਝੀਏ ਵਾਕ ਵੀ ਸਾਨੂੰ ਇਸ ਬਾਰੇ ਇੱਕ ਵਧੀਆ ਜ਼ਿੰਦਗੀ ਦੀ ਮਿਸਾਲ ਕਾਇਮ ਕਰਦਾ ਹੈ, ਤਾਕੀਦ ਕਰਦਾ। ਅਗਲਾ ਪੁਆਇੰਟ ਲਿਖਦੇ ਪ੍ਰੋਫੈਸਰ ਸਾਹਿਬ ਕਿ ਆਪਣੀਆਂ ਲੋੜਾਂ ਤੇ ਇੱਛਾਵਾਂ ਨੂੰ ਸੀਮਤ ਕਰੀਏ। ਮਨੁੱਖੀ ਦੁੱਖਾਂ ਦਾ ਇੱਕ ਵੱਡਾ ਕਾਰਨ ਉਸ ਦੀਆਂ ਅਸੀਮ ਅਪੂਰਤ ਲੋੜਾਂ, ਲਾਲਸਾਵਾਂ ਨੇ, ਇੱਛਾਵਾਂ ਨੇ। ਸਾਡੀਆਂ ਬੁਨਿਆਦੀ ਲੋੜਾਂ ਦੀ ਪੂਰਤੀ ਸਹਿਜੇ ਹੋ ਸਕਦੀ ਹੈ ਜਦੋਂ ਅਸੀਂ ਫਜ਼ੂਲ ਆਪਣੀਆਂ ਲੋੜਾਂ ਤੇ ਲਾਲਸਾਵਾਂ ਵਧਾ ਲੈਂਦੇ ਹਾਂ ਜੋ ਪੂਰੀਆਂ ਨਹੀਂ ਹੁੰਦੀਆਂ, ਜਾਂ ਪੂਰੀਆਂ ਵੀ ਹੋ ਜਾਣ ਫਿਰ ਵੀ ਅਸੀਂ ਬੇਚੈਨ ਤੇ ਭਟਕਣਾ ਤੇ ਤਣਾਅ ਦਾ ਸ਼ਿਕਾਰ ਰਹਿੰਦੇ ਹਾਂ। ਸਾਨੂੰ ਨਾ ਤਾਂ ਬੀਤੇ ਬਾਰੇ ਸੋਚ ਕੇ ਦੁਖੀ ਹੁੰਦੇ ਰਹਿਣਾ ਚਾਹੀਦਾ, ਨਾ ਭਵਿੱਖ ਬਾਰੇ ਅਕਾਰਨ ਚਿੰਤਾ ਕਰਨੀ ਚਾਹੀਦੀ ਹੈ। ਹਮੇਸ਼ਾ ਮੌਜੂਦਾ ਸਮੇਂ 'ਚ ਜਿਉਣਾ ਚਾਹੀਦਾ ਜੋ ਸਾਡੇ ਕੋਲ ਹੈ, ਪ੍ਰੈਜ਼ੈਂਟ ਨੂੰ ਜਿਊਵੋ। ਜੋ ਸਾਡੇ ਕੋਲ ਨਹੀਂ ਹੈ ਉਸ ਲਈ ਤੜਫਣ ਤੇ ਭਟਕਣ ਦੀ ਬਜਾਏ ਜੋ ਕੁਝ ਸਾਡੇ ਕੋਲ ਹੈ ਉਸ 'ਚ ਖੁਸ਼ ਰਹੀਏ। ਹੱਥਾਂ ਦੀਆਂ ਛੱਡ ਕੇ ਉੜਦੀਆਂ ਦੇ ਮਗਰ ਫਿਰਨਾ ਕਈ ਵਾਰੀ ਮੂਰਖਮਤਾ ਹੋ ਜਾਂਦੀ ਹੈ। ਜੋ ਸਾਡੇ ਕੋਲ ਹੈ ਉਸ ਦੇ ਵਿੱਚ ਖੁਸ਼ੀ ਰਹੀਏ, ਉਸ ਦਾ ਆਨੰਦ ਮਾਣੀਏ। ਸੋਚ ਬਾਦਸ਼ਾਹਾਂ ਵਾਲੀ ਰੱਖੀਏ ਤੇ ਜੀਵਨ ਗਰੀਬਾਂ ਵਾਲਾ ਬਤੀਤ ਕਰੀਏ। ਅੰਤ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਅਸੀਂ ਹਰ ਹਾਲਾਤ ਦੇ ਵਿੱਚ ਆਪਣੇ ਪ੍ਰਭੂ ਪਰਮਾਤਮਾ ਨੂੰ ਚੇਤੇ ਰੱਖੀਏ, ਉਸ ਦਾ ਭਾਣਾ ਮੰਨੀਏ। ਕਿਉਂਕਿ ਧਰਮ ਭਾਵੇਂ ਕੋਈ ਵੀ ਹੈ, ਧਰਮ ਦੇ ਜਿਹੜੇ ਅਸਲੀ ਸਿਧਾਂਤ ਨੇ ਨਾ, ਗੀਤਾ, ਬਾਈਬਲ, ਕੁਰਾਨ ਸ਼ਰੀਫ, ਸ੍ਰੀ ਗੁਰੂ ਗ੍ਰੰਥ ਸਾਹਿਬ, ਉਹ ਸਿਧਾਂਤ ਵੱਖਰੇ ਨੇ। ਜਿਹੜੇ ਸਿਧਾਂਤ ਸਾਨੂੰ ਮਰਿਆਦਾ ਜਾਂ ਪੁਜਾਰੀ ਜਾਂ ਬਾਅਦ ਦੇ ਵਿੱਚ ਸਮਝਾਉਂਦੇ ਲੋਕ ਨੇ, ਉਹ ਸਿਧਾਂਤ ਸ਼ਾਇਦ ਉਸ ਮੂਲ ਫਲਸਫੇ ਤੋਂ ਵੱਖ ਨੇ। ਉਹ ਸਮਿਆਂ ਦੇ ਧਰਮਾਂ ਦੇ ਆਗੂਆਂ ਨੇ, ਪੁਜਾਰੀਆਂ ਨੇ ਆਪਣੇ ਮੁਤਾਬਕ ਵੀ ਘੜ ਲਏ ਨੇ। ਸੋ ਇਸ ਕਰਕੇ ਕਿਸੇ ਵੀ ਧਰਮ ਦਾ ਜਿਹੜਾ ਮੂਲ ਗ੍ਰੰਥ ਹੈ ਉਸ 'ਤੇ ਟੇਕ ਜ਼ਿਆਦਾ ਰੱਖੀਏ, ਜਿਹੜੇ ਉਹਦੇ ਪ੍ਰੀਚਰ ਬਖਿਆਨ ਕਰਦੇ ਨੇ ਉਹਦੀ ਬਜਾਏ ਖੁਦ ਖੋਜ ਸ਼ਬਦ ਮੇਂ ਲੇਹ ਦੀ ਬਿਰਤੀ ਦੇ ਧਾਰਨੀ ਹੋਈਏ। ਬਹੁਤ ਮਸਲੇ ਇਸ ਨਾਲ ਹੀ ਉਲਝ ਜਾਣਗੇ। ਕੁਝ ਮਸਲੇ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਅਜਿਹੀ ਹਾਲਤ ਵਿੱਚ ਸਾਨੂੰ ਸਭ ਕੁਝ ਉਸ ਰੱਬ, ਕੁਦਰਤ ਜਾਂ ਉਸ ਅਦਿੱਖ ਸ਼ਕਤੀ 'ਤੇ ਛੱਡ ਦੇਣਾ ਚਾਹੀਦਾ ਹੈ ਜੋ ਸਾਡੀ ਸਮਝ ਤੇ ਪਹੁੰਚ ਤੋਂ ਬਾਹਰ ਹੈ। ਜਿੱਥੇ ਬੋਲਣ ਹਾਰੀਆ ਤਿੱਥੇ ਚੰਗੀ ਚੁੱਪ। ਰੱਬ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਮਨੁੱਖ ਹਰ ਹਾਲਤ ਵਿੱਚ ਖੁਸ਼ ਤੇ ਸੰਤੁਸ਼ਟ ਰਹਿੰਦੇ ਨੇ। ਉਹਨਾਂ ਨੂੰ ਕੁਝ ਵੀ ਉਦਾਸ ਜਾਂ ਨਿਰਾਸ਼, ਮਾਯੂਸ ਨਹੀਂ ਕਰਦਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਲੋਕ ਸੱਭਿਆਚਾਰ 'ਚ ਦਿਲ ਮਿਲਿਆਂ ਦੇ ਮੇਲੇ, ਐਡਾ ਕੀ ਤੂੰ ਕਾਨ ਮੁੰਡਿਆ। ਕੁੱਲੀ ਯਾਰ ਦੀ ਸੁਰਗ ਦਾ ਝੂਟਾ ਹੋ ਜਾਂਦੀ ਹੈ, ਫਿਰ ਉਹ ਮਹਿਲ ਵੀ ਸੁੰਨੇ ਲੱਗਦੇ ਨੇ ਆਪਣੇ ਮਹਿਬੂਬ ਬਿਨਾਂ। ਸੋ ਇਹ ਜ਼ਿੰਦਗੀ ਦੇ ਸੱਚ ਸਮਝ ਲਈ ਤੇ ਇਹਨਾਂ ਸਾਰੀਆਂ ਗੱਲਾਂ ਦੇ ਵਿੱਚੋਂ ਇੱਕ ਵੀ ਗੱਲ ਅਜਿਹੀ ਨਹੀਂ ਜਿਸ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਨਾ ਚਾਹੁੰਦੇ, ਸੌਰੀ, ਨਾ ਕਰ ਸਕਦੇ ਹੋਈਏ, ਜਿਸ ਨੇ ਸਾਡੇ ਵਰਗੇ ਅਨੇਕ ਵਿਅਕਤੀਆਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਇਆ ਨਾ ਹੋਵੇ। ਲੋੜ ਕੇਵਲ ਸਹੀ ਸਮੇਂ ਤੇ ਸਹੀ ਸੋਚ ਅਪਣਾਉਣ ਦੀ ਹੈ ਤੇ ਉਸ ਨੂੰ ਆਪਣੇ ਮਨ ਨੂੰ ਪੱਕਾ ਕਰਨ ਦੀ ਹੈ। ਸਾਡਾ ਜੀਵਨ ਬੁਨਿਆਦੀ ਤੌਰ ਤੇ ਇੱਕ ਸਮਝੌਤਾ ਹੈ, ਕਿਉਂਕਿ ਕਿਸੇ ਵੀ ਮਨੁੱਖ ਨੂੰ ਉਹ ਸਭ ਕੁਝ ਨਹੀਂ ਮਿਲਦਾ ਜੋ ਦੁਨੀਆ ਦੇ ਵਿੱਚ ਉਪਲਬਧ ਹੈ। ਹਰ ਕਿਸੇ ਕੋ ਮੁਕੰਮਲ ਜਹਾਂ ਨਹੀਂ ਮਿਲਤਾ ਜੋ ਉਹ ਚਾਹੁੰਦਾ ਹੈ। ਸੂਝਵਾਨ ਵਿਅਕਤੀ ਉਹੀ ਹੈ ਕਿ ਜੋ ਮਿਲਿਆ ਉਸ ਨਾਲ ਹੀ ਸੰਤੁਸ਼ਟ ਹੋਈਏ। ਜਿੰਨੇ ਨਾਤੇ ਓਨਾ ਹੀ ਪੁੰਨ ਕਹਿ ਕੇ ਡੰਗ ਟਪਾ ਲਈਏ। ਪਤੀ ਹੁੰਦਾ ਪਰਮੇਸ਼ਰ, ਉਹਦੇ ਸਾਹਾਂ ਦੇ ਵਿੱਚ ਸਾਹ ਲਈਏ। ਸੋ ਉਸ ਲਈ ਸੁਹਿਰਦ ਯਤਨ ਕਰਦੇ ਰਹਿਣਾ ਚਾਹੀਦਾ ਹੈ। ਖੁਸ਼ੀ ਨਾਮ ਹੀ ਸਬਰ, ਸੰਤੋਖ, ਸੰਤੁਸ਼ਟੀ, ਸਹਿਜਤਾ ਤੇ ਜੀਵਨ ਪ੍ਰਤੀ ਸੰਤੁਲਿਤ ਪਹੁੰਚ ਦਾ ਨਾਂ ਆ। ਜੀਵਨ ਨੂੰ ਗਮ ਦਾ ਦਰਿਆ ਸਮਝ ਕੇ ਰੋਣਾ ਕੁਰਲਾਉਣਾ ਨਹੀਂ ਚਾਹੀਦਾ, ਸਗੋਂ ਇੱਕ ਸੁਹਾਣਾ ਸਫ਼ਰ ਸਮਝ ਕੇ ਜਿਉਣਾ ਚਾਹੀਦਾ, ਰੱਜ ਕੇ ਮੰਨਣਾ ਚਾਹੀਦਾ। ਯਾਦ ਰੱਖੋ, ਦੁਨੀਆ ਵਿੱਚ ਪ੍ਰਾਪਤ ਕਰਨ ਯੋਗ ਕੇਵਲ ਇੱਕੋ ਹੀ ਚੀਜ਼ ਹੈ, ਉਹ ਹੈ ਖੁਸ਼ੀ, ਹੈਪੀਨੈਸ, ਜਿਸ ਨੂੰ ਪ੍ਰਾਪਤ ਕਰਨ ਦਾ ਸਮਾਂ ਹੋਣਾ ਹੀ ਹੈ। ਇਸ ਨੂੰ ਪ੍ਰਾਪਤ ਕਰਨ ਦਾ ਸਥਾਨ ਇਹੀ ਹੈ ਤੇ ਇਸ ਨੂੰ ਪ੍ਰਾਪਤ ਕਰਨ ਦਾ ਢੰਗ ਹਰ ਹਾਲਤ ਵਿੱਚ ਖੁਸ਼ ਰਹਿਣ ਦਾ ਤੇ ਦੂਜਿਆਂ ਨੂੰ ਖੁਸ਼ ਰੱਖਣ ਦਾ ਤੇ ਪੱਕਾ ਇਰਾਦਾ ਧਾਰ ਕੇ ਤੁਰੰਤ ਇਸ ਦਸ਼ਾ ਦੇ ਵਿੱਚ ਚੱਲ ਪੈਣ ਦਾ। ਜੇਕਰ ਤੁਸੀਂ ਹੁਣ ਇਸ ਤਰ੍ਹਾਂ ਦਾ ਇਰਾਦਾ ਧਾਰ ਲਿਆ ਤਾਂ ਕੋਈ ਲੱਖ ਯਤਨ ਕਰਕੇ ਵੀ ਤੁਹਾਨੂੰ ਖੁਸ਼ ਹੋਣ, ਖੁਸ਼ ਰਹਿਣ ਤੇ ਖੁਸ਼ੀ ਦੇ ਖਜ਼ਾਨੇ ਦੇ ਮਾਲਕ ਬਣਨ ਤੋਂ ਰੋਕ ਨਹੀਂ ਸਕਦਾ।
ਸੋ ਇਸ ਕਰਕੇ ਜ਼ਿੰਦਗੀ 'ਚ ਦੋਸਤੋ ਆਮ ਗੱਲਾਂ ਨੇ, ਖਾਣ ਜੋਗਾ, ਪਹਿਨਣ ਜੋਗਾ, ਵਰਤਣ ਜੋਗਾ ਸਾਡੇ ਸਾਰਿਆਂ ਕੋਲ ਸਭ ਕੁਛ ਹੈ। ਗੱਲ ਇਹ ਹੈ ਕਿ ਜੋ ਕੁਛ ਤੁਹਾਡੇ ਕੋਲ ਆ ਉਸ ਤੋਂ ਸੰਤੁਸ਼ਟ ਹੋਈਏ। ਜ਼ਿੰਦਗੀ ਦੇ ਵਿੱਚ ਬੇਸ਼ਕੀਮਤੀ ਤੋਂ ਬੇਸ਼ਕੀਮਤੀ ਚੀਜ਼ ਪਾ ਕੇ ਵੀ ਤੁਸੀਂ ਖੁਸ਼ ਨਹੀਂ ਰਹਿ ਸਕਦੇ, ਪਰ ਜੇ ਤੁਸੀਂ ਆਪਣੇ ਮਨ ਨੂੰ ਇਹ ਸਮਝਾ ਲਿਆ, ਮਨ ਜੀਤੈ ਜੱਗ ਜੀਤ। ਵੱਡੇ ਵੱਡੇ ਸਮਿਆਂ ਦੇ ਸਿਕੰਦਰ ਆਏ, ਉਹ ਵੀ ਦੁਨੀਆ ਨੂੰ ਜਿੱਤ ਨਹੀਂ ਸਕੇ, ਪਰ ਜਿਸ ਨੇ ਆਪਣਾ ਮਨ ਜਿੱਤ ਲਿਆ ਨਾ, ਉਹੀ ਸਮਿਆਂ ਦਾ ਸਿਕੰਦਰ ਹੈ। ਸੋ ਇਹ ਸੀ ਪ੍ਰੋਫੈਸਰ ਅੱਛਰੂ ਸਿੰਘ ਦਾ ਆਰਟੀਕਲ ਟ੍ਰਿਬਿਊਨ ਚੋਂ, 10 ਕਦਮ ਪੁੱਟੋ ਖੁਸ਼ੀ ਦਾ ਖਜ਼ਾਨਾ ਲੁੱਟੋ। ਸੋ ਇਹ 10 ਨੁਕਤੇ ਜਿਹੜੇ ਇਹਨਾਂ ਨੇ ਸਮਝਾਏ ਨੇ, ਇਹ ਸਾਨੂੰ ਸਭ ਨੂੰ ਪਤਾ ਹੈ, ਪਰ ਅਸੀਂ ਇਹਨਾਂ ਨੂੰ ਸਹੀ ਸਮੇਂ ਤੇ ਆਪਣੇ ਆਪ ਤੇ ਲਾਗੂ ਨਹੀਂ ਕਰ ਪਾਉਂਦੇ। ਦੁੱਖ ਇਸ ਗੱਲ ਦਾ ਹੈ। ਸੋ ਇਸ ਕਰਕੇ ਇਹ ਜਿਹੜੀ ਅੱਗਾ ਦੌੜ ਪਿੱਛਾ ਚੌੜ, ਉਸ ਸਥਿਤੀ ਤੋਂ ਬਚ ਕੇ ਅਗਰ ਚੱਲਾਂਗੇ ਤਾਂ ਸ਼ਾਇਦ ਜ਼ਿੰਦਗੀ ਦੇ ਵਿੱਚ ਅਸਲ ਮਾਇਨਿਆਂ ਦੇ ਵਿੱਚ ਖੁਸ਼ੀ ਹਾਸਲ ਕਰ ਸਕਾਂਗੇ। ਇਹ ਸੀ ਪ੍ਰੋਫੈਸਰ ਅੱਛਰੂ ਸਿੰਘ ਹੋਰਾਂ ਦੇ ਵਿਚਾਰ। ਉਮੀਦ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਇਹ ਲਾਗੂ ਕਰਕੇ ਅਸੀਂ ਇਹਨਾਂ ਖੁਸ਼ੀਆਂ ਦੇ ਖਜ਼ਾਨਿਆਂ ਨੂੰ ਲੁੱਟ ਸਕਦੇ ਹਾਂ। ਸੋ ਸਭ ਤੋਂ ਵੱਡੀ ਗੱਲ, ਜਨਤਕ ਤੌਰ 'ਤੇ ਆਪਣੀ ਜ਼ੁਬਾਨ 'ਤੇ ਜਾਬਤਾ, ਭਾਵੇਂ ਘਰ 'ਚ ਵਿਚਰਦੇ ਹਾਂ ਅਤੇ ਭਾਵੇਂ ਵਪਾਰ 'ਚ ਜਾਂ ਸੰਸਾਰ 'ਚ ਵਿਚਰਦੇ ਹਾਂ, ਆਪਣੀ ਜ਼ੁਬਾਨ 'ਤੇ ਜਾਬਤਾ ਬਹੁਤ ਜ਼ਰੂਰੀ ਹੈ। ਕਈ ਵਾਰੀ ਜ਼ਿੰਦਗੀ ਦੇ ਵਿੱਚ ਕਿਸੇ ਨਾਲ ਕੀਤੀ ਹੋਈ ਇੱਕ ਗੱਲ ਉਹ ਤੁਹਾਨੂੰ ਉਸ ਵਿਅਕਤੀ ਦਾ ਸਭ ਤੋਂ ਨੇੜਲਾ ਬਣਾ ਦਿੰਦੀ ਹੈ ਅਤੇ ਉਸ ਦਾ ਸਭ ਤੋਂ ਵੱਡਾ ਦੁਸ਼ਮਣ ਵੀ ਬਣਾ ਦਿੰਦੀ ਹੈ। ਜ਼ੁਬਾਨ 'ਤੇ ਜਿਹੜਾ ਕੰਟਰੋਲ ਇੱਕ ਬਹੁਤ ਵੱਡਾ ਨੁਕਤਾ ਆ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਦਾ। ਜਿਵੇਂ ਅੱਜ ਸਾਡੇ ਕੋਲ ਸੋਸ਼ਲ ਸਾਈਟ ਹੈ, ਮੈਂ ਅਕਸਰ ਮੁਹਾਵਰੇ ਬਹੁਤ ਮੁਹੱਬਤ ਨਾਲ ਸਮਝਦਾ ਅਤੇ ਤੁਹਾਡੇ ਨਾਲ ਸਾਂਝੇ ਕਰਦਾ, ਕਿਉਂਕਿ ਇਹਨਾਂ ਮੁਹਾਵਰਿਆਂ ਅਖਾਣਾਂ 'ਚ ਸਮਿਆਂ ਦਾ ਸੱਚ ਹੈ। ਗੱਲ ਕਹਿੰਦੀ ਮੂੰਹੋਂ ਕੱਢ ਪਿੰਡ 'ਚੋਂ ਕਢਾ ਦੂੰਗੀ, ਹੁਣ ਗੱਲ ਕਹਿੰਦੀ ਮੂੰਹੋਂ ਕੱਢ ਕੈਨੇਡਿਓਂ ਵੀ ਕਢਾ ਦੂੰਗੀ। ਬਹੁਤ ਸਾਰੇ ਲੋਕ ਤੜੀ ਪਾਰ ਹੁੰਦੇ ਨੇ ਇੱਦਾਂ ਹੀ। ਸੋ ਸੰਸਾਰ ਨਾਲੋਂ ਤੁਹਾਨੂੰ ਤੋੜ ਦਿੰਦੀ ਹੈ ਤੁਹਾਡੀ ਨਿਕਲੀ ਹੋਈ ਗਲਤ ਗੱਲ, ਅਤੇ ਤੁਹਾਡੀ ਕੀਤੀ ਹੋਈ ਇੱਕ ਵਧੀਆ ਗੱਲ ਤੁਹਾਨੂੰ ਇਹਨਾਂ ਨਾਲ ਜੋੜ ਸਕਦੀ ਹੈ। ਇਹਨਾਂ ਦੀ ਇੱਕ ਕਿਤਾਬ ਵੀ ਆਈ ਸੀ, ਬਹੁਤ ਪਹਿਲਾਂ ਮੈਂ ਪੜ੍ਹੀ ਸੀ, ਕਥਨ ਕੋਸ਼। ਉਸ ਦੇ ਵਿੱਚ ਵੀ ਬਹੁਤ ਸਾਰੀਆਂ ਕੰਮ ਦੀਆਂ ਗੱਲਾਂ ਨੇ। ਪ੍ਰੋਫੈਸਰ ਅੱਛਰੂ ਸਿੰਘ ਹੋਰਾਂ ਦੀ ਕਿਤਾਬ ਹੈ। ਖਾਸ ਕਰਕੇ ਹੁਣ ਅਸੀਂ ਲੋਕ ਹਾਂ ਇਸ ਜ਼ੁਬਾਨ ਦੇ ਸਿਰ 'ਤੇ, ਜਦੋਂ ਕਹਿੰਦੇ ਨਾ ਜਿਹਦੀ ਜ਼ੁਬਾਨ ਚੱਲਦੀ ਉਹਦੇ ਸੱਤ ਹਲ ਚੱਲਦੇ ਆ।
ਹੁਣ ਪੋਰਸ ਦਾ ਇੱਕੋ ਹੀ ਲਫ਼ਜ਼ ਸਿਕੰਦਰ ਨੂੰ ਹਰਾ ਦਿੰਦਾ ਕਿ ਇੱਕ ਰਾਜੇ ਨੂੰ ਰਾਜੇ ਨਾਲ ਕਿਸ ਤਰ੍ਹਾਂ ਦਾ ਸਲੂਕ ਕਰਨਾ ਚਾਹੀਦਾ ਹੈ। ਕਾਰਪੋਰੇਟ ਜਗਤ ਦੇ ਵਿੱਚ ਵੀ ਵੱਡੇ ਵੱਡੇ ਜਦੋਂ ਬਿਜ਼ਨਸ ਡੀਲ ਹੁੰਦੀ ਹੈ ਤਾਂ ਤੁਹਾਡਾ ਇੱਕ ਲਫ਼ਜ਼ ਜਿਸ ਨਾਲ ਤੁਹਾਡੀ ਡੀਲ ਹੋਣੀ ਹੈ ਉਸ ਦਾ ਦਿਲ ਜਿੱਤ ਲੈਂਦਾ। ਇਸੇ ਕਰਕੇ ਜਿਹੜੇ ਬਹੁਤ ਸਾਰੇ ਵੱਡੇ ਬਿਜ਼ਨਸ ਨੇ ਉਹਨਾਂ ਦੇ ਵਿੱਚ ਜਿਹੜੇ ਸੈਕਟਰੀ ਲਾਈ ਜਾਂਦੀ ਹੈ ਬੀਬੀ, ਖਾਸ ਕਰਕੇ ਔਰਤਾਂ ਨੂੰ ਕਿਉਂ ਤਵੱਜੋ ਦਿੱਤੀ ਜਾਂਦੀ ਹੈ? ਕਿਉਂਕਿ ਔਰਤ ਸੌਫਟ ਸਪੋਕਨ ਹੈ, ਉਹਦੇ ਨਾਲ ਤੁਸੀਂ ਤਲਖੀ ਨਾਲ ਪੇਸ਼ ਨਹੀਂ ਆਉਂਦੇ। ਚੀਜ਼ ਪਸੰਦ ਆਈ, ਸੇਲ ਗਰਲ ਕਿਉਂ ਲੜਕੀਆਂ ਲਾਈਆਂ ਜਾਂਦੀਆਂ ਨੇ, ਅਟਰੈਕਟ ਕਰਦੀਆਂ ਨੇ, ਕਿਉਂਕਿ ਸੁਹੱਪਣ ਹੈ ਸੰਸਾਰ ਦਾ। ਇੱਕ ਛੋਟੀ ਜਿਹੀ ਬਾਲੜੀ ਦੀ ਜੋ ਮੁਸਕਰਾਹਟ ਹੈ ਉਹ ਸ਼ਾਇਦ ਛੋਟੇ ਲੜਕੇ ਦੀ ਨਹੀਂ ਹੈਗੀ, ਕਿਉਂਕਿ ਕੁਦਰਤ ਦੀ ਘਾੜਤ ਦੇ ਵਿੱਚ ਫੀਮੇਲ ਦਾ ਵੱਡਾ ਰੋਲ ਹੈ। ਅਸੀਂ ਪਸੀਜ ਜਾਂਦੇ ਹਾਂ, ਜਵਾਨੀ 'ਚ ਅਸੀਂ ਉਸ ਪ੍ਰਤੀ ਅਟਰੈਕਟ ਹੁੰਦੇ ਹਾਂ, ਅਤੇ ਬਿਰਧ ਅਵਸਥਾ ਦੇ ਵਿੱਚ ਵੀ ਇੱਕ ਬਾਬੇ ਨਾਲੋਂ ਇੱਕ ਬੇਬੇ ਜਿਹਦੇ ਚਿਹਰੇ 'ਤੇ ਝੁਰੜੀਆਂ ਨੇ, ਜਿਸ ਤਰ੍ਹਾਂ ਅਸੀਂ ਮਾਤਾ ਗੁਜਰੀ ਜੀ ਨੂੰ ਵੇਖਦੇ ਹਾਂ, ਅਤੇ ਉਹ ਚਿਹਰਾ ਸਾਨੂੰ ਜ਼ਿਆਦਾ ਅਪੀਲ ਕਰਦਾ ਹੈ ਇੱਕ ਬਜ਼ੁਰਗ ਦੇ ਨਾਲੋਂ। ਇਹ ਮਨੁੱਖੀ ਸੁਭਾਅ 'ਚ ਕੁਦਰਤੀ ਹੈ। ਸੋ ਇਸ ਕਰਕੇ ਜਿੰਨੀ ਤੁਹਾਡੀ ਸੀਰਤ ਅਤੇ ਸੂਰਤ ਸੌਫਟ ਹੋਵੇਗੀ, ਓਨਾ ਸੰਸਾਰ ਤੁਹਾਨੂੰ ਤਵੱਜੋ ਵੀ ਦੇਵੇਗਾ। ਹਾਂ, ਕੁਛ ਮੂਰਖ ਨੇ ਜਿਹੜਾ ਸਮਝ ਸਿਆਣਾ ਅੰਦਰ ਵੜਿਆ ਦੇ ਧਾਰਨੀ ਹੋਣਗੇ, ਪਰ ਉਹ ਵੀ ਵਕਤ ਪਾ ਕੇ ਇਸ ਗੱਲ ਦਾ ਅਹਿਸਾਸ ਕਰਨਗੇ। ਬੇਲੋੜੀਆਂ 751 ਨੇ ਜਿਹੜੀਆਂ ਛਿੜ ਜਾਂਦੀਆਂ ਨੇ ਨਾ, ਉਹ ਬਹੁਤੀਆਂ ਸਾਡੀ ਜ਼ੁਬਾਨ ਦੇ ਫਿਸਲਣ ਕਰਕੇ ਛਿੜਦੀਆਂ ਨੇ। ਕਈ ਵਾਰੀ ਕਿਸੇ ਲੀਡਰ ਦਾ ਕਿਹਾ ਹੋਇਆ ਇੱਕ ਲਫ਼ਜ਼ ਪੂਰੀ ਦੀ ਪੂਰੀ ਪਾਰਟੀ ਨੂੰ ਡੋਬ ਜਾਂਦਾ ਹੈ। ਹੁਣ ਸੈਮ ਪਿਤਰੋਦਾ ਦੀ ਮਿਸਾਲ ਤੁਹਾਡੇ ਸਾਹਮਣੇ ਆ। ਇੱਕ ਨਿੱਕੀ ਜਿਹੀ ਗੱਲ ਕਿੱਥੋਂ ਦੀ ਕਿੱਥੇ ਪਹੁੰਚ ਜਾਂਦੀ ਹੈ। ਖੈਰ, ਇਸ ਤੋਂ ਗੁਰੇਜ਼ ਕਰੀਏ, ਸੋਹਣੀ ਸ਼ਬਦਾਵਲੀ ਦਾ ਇਸਤੇਮਾਲ ਕਰੀਏ, ਅੱਛੀਆਂ ਕਿਤਾਬਾਂ ਪੜ੍ਹੀਏ, ਅੱਛੀ ਸੰਗਤ ਮਾਣੀਏ, ਅਤੇ ਜਿਹੜਾ ਕੋਲ ਹੈ ਉਸੇ ਨੂੰ ਜਿਵੇਂ ਸਾਈਕਲ ਮਿੱਤਰਾਂ ਦਾ ਸ਼ਰਤ ਲਗਾ ਕੇ ਫੜ ਲੈ, ਹੈ ਨਾ, ਜਿਹੜੀ ਕੋਲ ਨਿਗੂਣੀ ਚੀਜ਼ ਹੈ ਉਸ ਨੂੰ ਬੇਸ਼ਕੀਮਤੀ ਸਮਝੀਏ। ਜ਼ਿੰਦਗੀ ਇਸੇ ਦਾ ਨਾਂ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਅਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਅਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਆਪਣੇ WhatsApp group number 9876309655 'ਤੇ ਮੰਗਵਾ ਸਕਦੇ ਹੋ। 9876309655 'ਤੇ ਤੁਸੀਂ ਇਹਨਾਂ ਦੇ ਲਿੰਕ ਮੰਗਵਾ ਸਕਦੇ ਹੋ। ਅਤੇ ਇਸੇ ਨੰਬਰ 'ਤੇ 9876309655 'ਤੇ ਪ੍ਰੋਗਰਾਮ ਦੇ ਵਿੱਚ ਕਾਲ ਵੀ ਕਰ ਸਕਦੇ ਹੋ। ਅਤੇ ਲਓ ਦੋਸਤੋ, ਫਿਰ ਇਹ ਸੀ ਗੱਲਬਾਤ। ਪ੍ਰੋਗਰਾਮ ਚੰਗਾ ਲੱਗਿਆ ਕਿ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਸੋ ਖੁਸ਼ੀ ਸਭ ਤੋਂ ਵੱਡਾ ਖਜ਼ਾਨਾ ਹੈ, ਸਭ ਤੋਂ ਵੱਡੀ ਦੌਲਤ ਹੈ। ਅਸੀਂ ਜਿੰਨਾ ਵੀ ਸਾਰਾ ਕੁਝ ਕਰਦੇ ਹਾਂ, ਸਿਰਫ ਇੱਕ ਖੁਸ਼ੀ ਤੇ ਖੁਸ਼ਹਾਲ ਜ਼ਿੰਦਗੀ ਲਈ ਉਹ ਕਰਦੇ ਹਾਂ ਨਾ, ਪਰ ਧਰਮ ਕਿਤੇ ਕੁਛ ਲੋਕ ਕਹਿੰਦੇ ਨੇ ਦੁਨੀਆ ਦੁੱਖਾਂ ਦਾ ਘਰ ਹੈ, ਨਿਰਲੇਪ ਰਹੋ, ਸਭ ਕੁਛ ਛੱਡ ਦਿਓ। ਕਿਸੇ ਹੱਦ ਤੱਕ ਕਾਮ, ਕ੍ਰੋਧ, ਲੋਭ, ਮੋਹ ਤੋਂ ਬਿਨਾਂ ਵੀ ਜ਼ਿੰਦਗੀ ਸਾਵੀਂ ਪੱਧਰੀ ਨਹੀਂ ਚੱਲਦੀ ਕਿਸੇ ਖਾਸ ਹੱਦ ਤੱਕ। ਜਦੋਂ ਇਹ ਵੱਧ ਜਾਂਦਾ, ਇਹ ਲਾਲਸਾ ਬਣ ਜਾਂਦੀ ਹੈ, ਉਹ ਮਾੜਾ ਹੈ। ਸੋ ਉਮੀਦ ਹੈ ਇਹ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ।